ਸਾਕਾ ਨੀਲਾ ਤਾਰਾ ਦੀ ਚਾਲੀ ਵੀਂ ਵਰ੍ਹੇਗੰਢ ਮੌਕੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਤੋਂ ਬਾਅਦ ਅ, ਅਰਦਾਸ ਕੀਤੀ ਗਈ, ਉਸ ਤੋਂ ਬਾਅਦ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਔਰ ਮੈਂ ਇੱਥੇ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਇਹ ਉਹ ਸ਼ਹੀਦੀ ਗੈਲਰੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਸਥਾਪਿਤ ਕੀਤੀ ਗਈ ਹੈ। ਇਹ ਸ਼ਹੀਦੀ ਗੈਲਰੀ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦਾ ਉਸ ਵੇਲੇ ਦਾ ਇੱਕ ਮਾਡਲ ਤਿਆਰ ਕੀਤਾ ਗਿਆ ਹੈ, ਜਦੋਂ ਫੌਜ ਵੱਲੋਂ ਹਮਲੇ ਦੇ ਦੌਰਾਨ ਢਹਿ ਢੇਰੀ ਹੋਇਆ ਸੀਗਾ। ਤਸਵੀਰਾਂ ਦੇ ਵਿੱਚ ਤੁਸੀਂ ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਮਾਡਲ ਜਿਹੜਾ ਹੈ ਉਹ ਦੇਖ ਸਕਦੇ ਹੋ, ਜਿਸ ਵੇਲੇ ਉਸ ਹਕੂਮਤ ਵੱਲੋਂ ਟੈਂਕਾਂ ਤੋਪਾਂ ਦੇ ਨਾਲ ਗੋਲਾਬਾਰੀ ਕੀਤੀ ਗਈ ਸੀਗੀ, ਉਹਦੇ ਨਾਲ ਢਹਿ ਢੇਰੀ ਕੀਤਾ ਗਿਆ ਸੀਗਾ। ਉਸ ਯਾਦ ਨੂੰ ਜ- ਰੱਖਣ ਲਈ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਸ਼ਹੀਦੀ ਗੈਲਰੀ ਦਾ ਉ- ਸਥਾਪਿਤ ਕੀਤੀ ਗਈ ਹੈ। ਇਸ ਸ਼ਹੀਦੀ ਗੈਲਰੀ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਉਸ ਵੇਲੇ ਦੀ ਤਸਵੀਰ ਦੇ ਨਾਲ ਨਾਲ ਉਸ ਸਾਕੇ ਦੇ ਦੌਰਾਨ ਜਿਹੜੇ ਸ਼ਹੀਦ ਹੋਏ ਸਨ, ਉਹਨਾਂ ਦੀਆਂ ਤਸਵੀਰਾਂ ਵੀ ਇਸ ਗੈਲਰੀ ਦੇ ਵਿੱਚ ਲਗਾਈਆਂ ਨੇ। ਜੇ ਉਹ ਤਸਵੀਰਾਂ ਮੈਂ ਤੁਹਾਨੂੰ ਬਾਅਦ ਚੋਂ ਦਿਖਾਣਾ, ਅਸੀਂ ਗੱਲ ਕਰਨੇ ਆ। ਸਿੱਖ ਤੁਸੀਂ ਦੱਸਿਓ ਕਿ ਤੁਸੀਂ ਵੀ ਅੱਜ ਦੇਖ ਰਹੇ ਹੋ, ਅੱਜ ਚਾਲੀ ਵੀਂ ਵਰ੍ਹੇਗੰਢ ਹੈ ਔਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਮਾਡਲ ਹੈ ਜਦੋਂ ਇਹ ਸਾਕਾ ਵਾਪਰਿਆ ਸੀਗਾ।
ਚੁਰਾਸੀ ਦੇ ਵੇਲੇ ਦਾ। ਬਾਬਾ ਜੀ, ਤੁਸੀਂ ਤਾਂ ਪੁਰਾਣੇ ਸਮੇਂ ਤੁਸੀਂ ਦੱਸ ਦਿਓ, ਮੈਨੂੰ ਇਸ ਚੀਜ਼ ਬਾਰੇ ਨਹੀਂ ਨੌਲੇਜ ਹੈ।
ਸੋ ਤੁਸੀਂ ਦੇਖਿਆ ਕਿ ਸੰਗਤ ਇੱਥੇ ਜ਼ਰੂਰ ਆ ਰਹੀ ਹੈ, ਦਰਸ਼ਨ ਜ਼ਰੂਰ ਕਰ ਰਹੀ ਹੈ ਔਰ ਇਸ ਉਸ ਵੇਲੇ ਦੇ ਵ- ਵਖਾਣ ਨੂੰ ਖੁਦ ਮਹਿਸੂਸ ਕਰ ਰਹੀ ਹੈ ਜਿਹੜਾ ਜਦੋਂ ਇਹ ਵਾਪਰਿਆ ਸੀਗਾ। ਸੋ ਇਸ ਸਾਈਡ ਦੇ ਉੱਤੇ ਅ, ਉਸ ਸਮੇਂ ਦੇ ਦੌਰਾਨ ਉਹਨਾਂ ਸ਼ਹੀਦਾਂ ਦੀਆਂ ਤਸਵੀਰਾਂ ਲਗਾਈਆਂ ਗਈਆਂ ਨੇ, ਜਦੋਂ ਦਮਦਮੀ ਟਕਸਾਲ ਦੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਉਸ ਦੇ ਨਾਲ ਹੀ ਅਠਾਰਾਂ ਸਿੰਘ, ਸ਼ਹੀਦ ਬਾਬਾ ਅਠਾਰਾਂ ਸਿੰਘ, ਸਰਦਾਰ ਸ਼ਹੀਦ ਜਨਰਲ ਸੁਬੇਗ ਸਿੰਘ, ਭਾਈ ਅਮਰੀਕ ਸਿੰਘ। ਇਸ ਤੋਂ ਇਲਾਵਾ ਇਸ ਸਾਈਡ ਤੇ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸ਼- ਉਸ ਟਾਈਮ ਸ਼ਹੀਦ ਹੋਏ ਸਨ। ਉਸ ਫੌਜੀ ਹਮਲੇ ਤੋਂ ਬਾਅਦ ਇਹਨਾਂ ਲੋਕਾਂ ਦੇ ਹਮਲੇ ਦੇ ਵਿੱਚ ਇਹ ਲੋਕ ਸ਼ਹੀਦ ਹੋਏ ਸੀ, ਜਿਹੜੇ ਕਿ ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਮੌਜੂਦ ਸਨ। ਸੋ ਇਹ ਸ਼ਹੀਦੀ ਗੈਲਰੀ ਤੇ ਤੁਸੀਂ ਇਸ ਵੇਲੇ ਦੇਖ ਰਹੇ ਹੋ ਕਿ ਇਸ ਸਮਾਗਮ ਦੇ ਦੌਰਾਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਅ, ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੌਜੂਦ ਸੀਗੀ। ਉਹ ਇਸ ਗੈਲਰੀ ਦੇ ਵਿੱਚ ਅੱਜ ਹੁਣ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਤੇ ਪਹੁੰਚੇ ਨੇ। ਇਸ ਅਸਥਾਨ ਤੇ ਸ਼ਹੀਦੀ ਗੈਲਰੀ ਸਥਾਪਿਤ ਕੀਤੀ ਗਈ ਹੈ, ਜਿਹਨੂੰ ਵੀਡੀਓਗ੍ਰਾਫੀ ਦੇ ਨਾਲ ਸਿੱਖ ਪੰਥ ਦੇ ਨਾਲ ਪੰਥ ਦੀਆਂ ਤੋਂ ਜਾਣੂ ਕਰਵਾਇਆ ਜਾ ਰਿਹਾ। ਸੋ ਇਸ ਪਾਸੇ ਵੀ ਜਿਹੜੀ ਗੈਲਰੀ ਹੈ, ਤੁਸੀਂ ਤਸਵੀਰਾਂ ਗੈਲਰੀ 'ਚ ਦੇਖ ਸਕਦੇ ਹੋ। ਸੋ ਪੰਥ ਦੇ ਨਾਲ ਜਿਹੜਾ ਉਸ ਵੇਲੇ ਸਾਕਾ ਵਾਪਰਿਆ ਸੀਗਾ, ਚੁਰਾਸੀ ਦੇ ਵਿੱਚ ਜਿਹੜਾ ਫੌਜੀ ਹਮਲਾ ਹੋਇਆ ਸੀਗਾ ਸ਼੍ਰੀ ਅਕਾਲ ਤਖਤ ਸਾਹਿਬ ਤੇ, ਜਿੱਥੇ ਹਜ਼ਾਰਾਂ ਲੋਕ ਸ਼ਹੀਦ ਹੋਏ ਸਨ, ਉਹਨਾਂ ਦੀ ਯਾਦ ਨੂੰ ਸਮਰਪਿਤ ਉਹਨਾਂ ਦੀ ਚਾਲੀ ਵੀਂ ਵਰ੍ਹੇਗੰਢ ਮੌਕੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਅ, ਰਖਵਾਏ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਔਰ ਉਪਰੰਤ ਭੋਗ ਇਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਔਰ ਇਸ dainiksavera ਵੀ ਇਸ ਪੇਸ਼ਕਸ਼ ਦੇ ਨਾਲ ਰਾਹੀਂ ਤੁਹਾਨੂੰ ਵੀ ਦਿਖਾਉਣਾ ਚਾਹੁੰਦਾ ਹੈ ਕਿ ਉਸ ਟਾਈਮ ਦੇ ਉੱਤੇ ਜਿਹੜੇ ਸ਼ਹੀਦ ਹੋਏ ਸਨ, ਉਹਨਾਂ ਦੀਆਂ ਤਸਵੀਰਾਂ ਨੂੰ ਇਸ ਵੇਲੇ ਸੰਗਤ ਵੀ ਦੇਖ ਰਹੀ ਹੈ। ਸੋ ਤਸਵੀਰਾਂ 'ਚ ਵੀ ਤੁਸੀਂ ਦੇਖ ਸਕਦੇ ਹੋ ਸੋ ਸਿੰਘ ਸਾਹਿਬ, ਤੁਸੀਂ ਦੱਸੋ ਕਿ ਉਹ ਚਾਲੀ ਸਾਲ ਹੋ ਗਏ ਸਾਨੂੰ ਇਸ ਸਾਕੇ ਨੂੰ ਵੀ ਵਾਪਰਿਆ ਔਰ ਅੱਜ ਵੀ ਅਸੀਂ ਉਹ ਸਾਡੇ ਜ਼ਖਮ ਪੂਰੀ ਤਰ੍ਹਾਂ ਅੱਲੇ ਨੇ।
ਹਾਂਜੀ, ਸਰਕਾਰਾਂ ਅਜੇ ਵੀ ਸਾਡੇ ਨਾਲ ਧੱਕਾ ਕਰ ਰਹੀਆਂ। ਬੱਤੀ ਬੱਤੀ ਸਾਲ ਹੋ ਗਏ ਆ, ਚੌਂਤੀ ਚੌਂਤੀ ਸਾਲ ਹੋ ਗਏ ਆ, ਜਿਨ੍ਹਾਂ ਨੂੰ ਰਿਹਾ ਹੀ ਨਹੀਂ ਕਰ ਰਹੇ, ਜਦੋਂ ਕਿ ਚੌਦਾਂ ਸਾਲ ਤੋਂ ਬਾਅਦ ਕੋਈ ਸਜ਼ਾ ਭੁਗਤ ਨਹੀਂ ਸਕਦਾ। ਅੱਜ ਤੱਕ ਸਾਨੂੰ ਕਿਸੇ ਵੀ ਮੁੱਦੇ ਤੇ ਸਾਨੂੰ ਕਿਸੇ ਵੀ ਕੋਈ ਇਨਸਾਫ ਨਹੀਂ ਦੇ ਰਹੇ।
ਜੀ, ਅੱਜ ਚਾਲੀਵੀਂ ਵਰ੍ਹੇਗੰਢ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੇ ਰਖਵਾਏ ਗਏ ਅਖੰਡ ਪਾਠ ਵੀ ਪਏ, ਭੋਗ ਪਏ ਨੇ, ਉਸ ਤੋਂ ਬਾਅਦ ਸ਼ਹੀਦਾਂ ਨੂੰ ਸ਼ਰਧਾਂਜਲੀ ਵੀ ਦੇ ਦਿੱਤੀ ਗਈ ਹੈ ਔਰ ਇਹ ਸ਼ਹੀਦੀ ਗੈਲਰੀ ਸਥਾਪਿਤ ਕੀਤੀ ਗਈ ਹੈ ਦਮਦਮੀ ਟਕਸਾਲ ਵੱਲੋਂ ਕਿ ਤਾਂ ਅਸੀਂ ਉਸ ਨਾਲ ਤੋਂ ਜਾਣੂ ਹੋ ਸਕੀਏ ਜਿਹੜੇ ਸ਼ਹੀਦ ਉਸ ਟਾਈਮ ਤੇ ਯੁੱਧ, ਅ, ਜਿਹੜਾ ਉਸ ਜਿਹੜਾ ਘੱਲੂਘਾਰਾ ਸੀ ਉਸ ਦੇ ਵਿੱਚ ਮੌਜੂਦ ਸਨ, ਉਹ ਜਿਹੜੇ ਫੌਜੀ ਹਮਲੇ ਨਾਲ ਮਾਰੇ ਗਏ।
ਉਹਨਾਂ ਨੂੰ ਅੱਜ ਸਮੁੱਚੀਆਂ ਸੰਗਤਾਂ ਸ਼ਰਧਾਂਜਲੀ ਭੇਟ ਕਰਨ ਆਈਆਂ ਨੇ ਚਾਲੀਵੀਂ ਵਰ੍ਹੇਗੰਢ ਤੇ ਤੇ ਉਹ ਚਾਲੀ ਵਰ੍ਹੇ ਨਹੀਂ, ਇੰਝ ਲੱਗਦਾ ਜਿਵੇਂ ਕੱਲ੍ਹ ਹੋਇਆ ਵਾ। ਤੇ ਸਾਨੂੰ ਕੋਈ ਇਹਨਾਂ ਸਰਕਾਰਾਂ ਤੋਂ ਇਨਸਾਫ ਦੀ ਉਮੀਦ ਨਹੀਂ ਹੈਗੀ ਤੇ ਸਾਨੂੰ ਸਿੱਖ ਕੌਮ ਨੂੰ ਇੱਕ ਲਾਮਬੰਦ ਹੋਣਾ ਚਾਹੀਦਾ ਵਾ ਤੇ ਫਿਰ ਇੱਕ ਪ੍ਰੋਗਰਾਮ ਦੇਣਾ ਚਾਹੀਦਾ।
ਜੀ ਸਰ, ਅਸੀਂ ਅੱਜ ਵੀ ਅ, ਉਹ ਲੋਕਤੰਤਰ ਰਾਜ ਦੇ ਵਿੱਚ ਰਹਿੰਦੇ ਪਏ ਹਾਂ, ਮਗਰ ਅਸੀਂ ਅੱਜ ਵੀ ਮਹਿਸੂਸ ਕਰਨੇ ਆ ਕਿ ਅਸੀਂ ਉਹ ਥੋੜ੍ਹਾ ਜਿਹਾ ਵੱਖਰੇ ਹਾਂ ਤੋਂ।
ਮੈਂ ਤੁਹਾਨੂੰ ਇੱਕ ਚੀਜ਼ ਦੱਸਣੀ ਚਾਹੁੰਦਾ ਹੈ ਕਿ ਦਰਬਾਰ ਸਾਹਿਬ ਦੀਆਂ ਪਰਿਕਰਮਾ ਜਦੋਂ ਚੱਲੋਗੇ ਤੇ ਫੌਜੀਆਂ ਦੇ ਕਿੰਨੇ ਪੱਥਰ ਲੱਗੇ ਹੋਏ ਨੇ। ਇਹ ਚੁਰਾਸੀ ਦਾ ਐਸਾ ਇਨਸੀਡੈਂਟ ਸੀ ਜਿਸ ਤੋਂ ਬਾਅਦ ਸਿੱਖ ਲੋਕ ਜਦੋਂ ਫੌਜ ਦਾ ਕੋਈ ਬੰਦਾ ਵੀ ਹੁਣ ਆਉਂਦਾ ਹੈ, ਅਸੀਂ ਉਹਦੇ ਨਾਲ ਨਫ਼ਰਤ ਕਰਦੇ ਹੈਗੇ ਆ। ਤੇ ਇਹ ਬੜਾ ਅ, ਕਾਲਾ ਧੱਬਾ ਹੈਗਾ ਇੰਡੀਅਨ ਸਟੇਟ ਦੇ ਉੱਪਰ। ਐਵੇਂ ਕਦੇ ਨਹੀਂ ਹੋਇਆ ਹੈ ਕਿ ਤੁਸੀਂ ਫੋਰਨ ਦੀਆਂ ਦੋ ਸੁਪਰ ਪਾਵਰਸ ਨੂੰ ਲੈ ਕੇ ਆਪ ਦੀ ਇੱਕ ਕਮਿਊਨਿਟੀ ਦਾ ਜਿਹੜਾ ਸਭ ਤੋਂ ਟੌਪ ਸਾਡਾ ਰਿਲੀਜੀਅਸ ਜਗ੍ਹਾ ਹੈਗੀ ਆ ਅਕਾਲ ਤਖਤ ਸਾਹਿਬ, ਔਰ ਤੇ ਤੁਸੀਂ ਅਟੈਕ ਕੀਤਾ ਹੈ। ਤੇ ਫਿਰ ਇੱਥੇ ਇੱਕ ਬੜਾ ਇਨਸੀਡੈਂਟ, ਕਿਉਂਕਿ ਇਸ ਸਮੇਂ ਤੁਸੀਂ ਹੁਣ ਨੌ ਦੇ ਵੱਜ ਕੇ ਕ- ਅ, ਵੱਜੇ ਨੇ, ਅੱਜ ਤੋਂ ਚਾਲੀ ਸਾਲ ਪਹਿਲੇ ਅੱਠ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਲਾਸਟ ਫਾਈਟ ਦਾ ਰਾਊਂਡ ਸੀ, ਜਿਹੜਾ ਸਿੱਖਾਂ ਨੇ ਬੜੀ ਦਲੇਰੀ ਨਾਲ ਲੜਿਆ ਹੈਗਾ ਇੱਥੇ। ਤੇ ਇਹ ਸਟਿਲ ਚਾਲੀ ਸਾਲ ਬੀਤ ਗਏ ਨੇ, ਅਸੀਂ ਵੀ ਦਿੱਲੀ ਨੇ ਇਹ ਤੋਂ ਸਬਕ ਨਹੀਂ ਲਿਆ ਹੈ, ਸਿੱਖਾਂ ਨਾਲ ਟੇਬਲ ਤੇ ਨਹੀਂ ਬੈਠੀ ਹੈਗੀ। ਕਾਮਾਗਾਟਾ ਮਾਰੂ ਦੀ ਜਿਹੜਾ ਕਾਂਡ ਅੱਜ ਤੋਂ ਸੌ ਸਾਲ ਪਹਿਲੇ ਕੈਨੇਡਾ ਦੇ ਵਿੱਚ ਹੋਇਆ ਹੈ, ਉੱਥੇ ਜਸਟਿਨ ਟਰੂਡੋ ਨੇ ਮਾਫੀ ਮੰਗੀ ਹੈ, ਪਰ ਚਾਲੀ ਸਾਲ ਹੋ ਗਏ ਨੇ, ਅੱਜ ਤੱਕ ਕਿਸੇ ਗੌਰਮੈਂਟ ਨੇ ਦਿੱਲੀ ਦੇ ਵਿੱਚ ਪਾਰਲੀਮੈਂਟ 'ਚ ਬਹਿ ਕੇ ਸਿੱਖਾਂ ਕੋਲੋਂ ਮਾਫੀ ਨਹੀਂ ਮੰਗੀ ਕਿ ਤੁਸੀਂ ਸਾਡੇ ਤੇ ਇਸ ਕਿਸਮ ਦਾ ਜ਼ੁਲਮ ਕੀਤਾ ਹੈਗਾ।
ਬਿਲਕੁਲ ਠੀਕ ਹੈ। ਅੱਜ ਤੱਕਨ ਵੀ ਇਸ ਸਾਕੇ ਦਾ ਜਿਹੜੇ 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 ਦੋਸ਼ੀ ਸੀਗੇ, ਅ, ਸਰਕਾਰਾਂ ਨੇ ਉਸ ਤੇ ਮਾਫੀ ਨਹੀਂ ਮੰਗੀ। ਸਰ, ਤੁਸੀਂ ਵੀ ਅੱਜ ਸ਼ਰਧਾਂਜਲੀ ਦੇਣ ਲਈ ਪਹੁੰਚੇ ਹੋ ਉਹਨਾਂ ਸ਼ਹੀਦਾਂ ਨੂੰ ਜਿਹੜੇ ਇੱਥੇ ਮੌਜੂਦ ਸੀਗੇ, ਅ, ਜਿਹੜਾ ਸੰਘਰਸ਼ ਕਰ ਰਹੇ ਸੀਗੇ।
ਸ਼ਹੀਦੀ ਤੇ ਸਾਨੂੰ ਪਤਾ ਹੋਈ ਆ, ਪਰ ਸਰਕਾਰਾਂ ਨੇ ਸ਼ਹੀਦਾਂ ਦੇ ਕੁਛ ਨਹੀਂ ਦਿੱਤਾ, ਨਾ ਪਰਿਵਾਰਾਂ ਨੂੰ। ਸ਼੍ਰੋਮਣੀ ਕਮੇਟੀ ਹੈ ਜਿਹੜੀ, ਉਹ ਵੀ ਪਰਿਵਾਰਾਂ ਨੂੰ ਕੁਛ ਦੇ ਰਹੀ ਹੈ, ਪਰ ਉਹ ਜੋ ਉਹਨਾਂ ਨੂੰ ਮਿਲਣਾ ਚਾਹੀਦਾ ਸੀ ਸਤਿਕਾਰ, ਉਹ ਸ਼ਹੀਦਾਂ ਨੂੰ ਨਹੀਂ ਮਿਲਿਆ। ਇੱਕ ਇਹ ਆਪਾਂ ਫੋਟੋਆਂ ਲਾ ਕੇ ਬੜੀ ਪਹਿਲ ਕਦਮੀ ਕੀਤੀ ਆ ਸ਼੍ਰੋਮਣੀ ਕਮੇਟੀ ਨੇ, ਪਰ ਇਹ ਤੋਂ ਉੱਤੇ ਜਾ ਕੇ ਸ਼ਹੀਦ ਪਰਿਵਾਰਾਂ ਨੂੰ ਵੀ ਵੇਖਣਾ ਚਾਹੀਦਾ ਆ ਕਿ ਉਹ ਕਿਸ ਹਾਲਾਤ 'ਚ ਰਹਿ ਰਹੇ ਆ।
ਬਿਲਕੁਲ, ਉਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਵੀ ਵੇਖਣਾ ਚਾਹੀਦਾ ਕਿ ਅਜੋਕੇ ਸਮੇਂ ਦੇ ਵਿੱਚ ਉਹ ਆਪਣਾ ਜੀਵਨ ਕਿਵੇਂ ਬਤੀਤ ਕਰ ਰਹੇ ਨੇ। ਇਹ ਉਹ ਸ਼ਹੀਦ ਨੇ, ਉਹਨਾਂ ਦੀਆਂ ਤਸਵੀਰਾਂ ਨੇ ਜਿਹੜੇ ਉਸ ਸਾਕਾ ਨੀਲਾ ਤਾਰਾ ਦੌਰਾਨ ਹੋਏ ਅ, ਦਰਬਾਰ ਸਾਹਿਬ ਦੇ ਉੱਤੇ ਹੋਏ ਫੌਜੀ ਹਮਲੇ ਦੇ ਦੌਰਾਨ ਸੰਘਰਸ਼ ਕਰਦੇ ਹੋਏ ਸ਼ਹੀਦੀ ਜਿਨ੍ਹਾਂ ਨੇ ਪ੍ਰਾਪਤ ਕੀਤੀ ਸੀਗੀ। ਸੋ ਸ਼੍ਰੋਮਣੀ ਗੁਰਦੁਆਰਾ ਬੰਦ- ਪ੍ਰਬੰਧਕ ਕਮੇਟੀ ਵੱਲੋਂ ਦਮਦਮੀ ਟਕਸਾਲ ਦੇ ਸਹਿਯੋਗ ਦੇ ਨਾਲ ਇਹ ਸ਼ਹੀਦੀ ਗੈਲਰੀ ਸਥਾਪਿਤ ਕੀਤੀ ਗਈ ਹੈ, ਜਿਹੜੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੁਝ ਹੀ ਦੂਰੀ ਤੇ ਹੈ, ਅ, ਸ਼੍ਰੀ ਨਿਸ਼ਾਨ ਸਾਹਿਬ ਦੇ ਬਾਹਰ, ਨਿਸ਼ਾਨ ਸਾਹਿਬ ਦੇ ਅੰਦਰ ਨਾਲ ਕੋਲ ਲੱਗਦਿਆਂ ਹੀ। ਸੋ ਇਸ ਸ਼ਹੀਦੀ ਗੈਲਰੀ ਦੇ ਵਿੱਚ ਉਹਨਾਂ ਸ਼ਹੀਦਾਂ ਦੀਆਂ ਤਸਵੀਰਾਂ ਸਥਾਪਿਤ ਕੀਤੀਆਂ ਗਈਆਂ ਨੇ ਜਿਹੜੇ ਜਿਹੜੇ ਇਸ ਸੰਘਰਸ਼ ਦੇ ਦੌਰਾਨ ਆਪਣਾ ਜੀਵਨ ਸਮਾਪਤ ਕਰ ਚੁੱਕੇ ਸਨ। ਸੋ ਅੱਜ ਚਾਲੀ ਵੀਂ ਵਰ੍ਹੇਗੰਢ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਰਖਵਾਏ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਕੌਮ ਨੂੰ ਸੰਦੇਸ਼ ਦਿੱਤਾ ਗਿਆ ਹੈ ਔਰ ਸੰਗਤਾਂ ਆਪਣੇ ਸ਼ਹੀਦਾਂ ਨੂੰ, ਉਸ ਵੇਲੇ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਉਹਨਾਂ ਦੀ ਸ਼ਹੀਦੀ ਗੈਲਰੀ ਦੇ ਵਿੱਚ ਵੀ ਪਹੁੰਚ ਰਹੀਆਂ ਨੇ। ਤੁਸੀਂ ਤਸਵੀਰਾਂ 'ਚ ਵੀ ਵੇਖ ਸਕਦੇ ਹੋ ਕਿ ਦੂਰ ਦੁਰਾਡੇ ਤੋਂ ਪਹੁੰਚੀਆਂ ਅ, ਸ਼- ਲੋਕ ਜਿਹੜੇ ਨੇ ਆਪਣੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਖਾਸ ਕਰਕੇ ਪਹੁੰਚ ਰਹੇ ਨੇ। ਸੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਮਾਡਲ ਹੈ ਔਰ ਇੱਥੋਂ ਉਹ ਲੋਕ ਯਾਦ ਕਰ ਰਹੇ ਨੇ ਕਿ ਉਸ ਟਾਈਮ ਦੇ ਉੱਤੇ ਸਰਕਾਰ ਵੱਲੋਂ ਜਿਹੜਾ ਜ਼ੁਲਮ ਢਾਇਆ ਗਿਆ ਸੀਗਾ, ਉਸ ਦੇ ਜ਼ਖਮ ਜਿਹੜੇ ਨੇ ਉਹ ਹਜੇ ਵੀ ਅੱਲੇ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, dainiksavera ਟੀਵੀ, amritsar.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।